ਹੈ। ਤਾਂ ਉਧਰ ਚੰਡੀਗੜ੍ਹ ਸੈਕਟਰ ਛੱਬੀ ਦੇ ਕਲੱਬ ਦੇ ਬਾਹਰ ਬਲਾਸਟ ਮਾਮਲੇ ਵਿੱਚ ਬਦਮਾਸ਼ਾਂ ਦੇ ਰੂਟ ਦਾ ਖੁਲਾਸਾ ਹੋ ਗਿਆ ਹੈ। ਪੁਲਿਸ ਸੂਤਰਾਂ ਅਨੁਸਾਰ ਹੁਣ ਤੱਕ ਦੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਧਮਾਕਾ ਕਰਨ ਤੋਂ ਬਾਅਦ ਬਦਮਾਸ਼ ਚੰਡੀਗੜ੍ਹ ਸੈਕਟਰ ਛੱਬੀ ਤੋਂ ਸਿੱਧੇ ਮੋਹਾਲੀ ਵੱਲ ਭੱਜ ਗਏ ਨੇ। ਇਸ ਤੋਂ ਬਾਅਦ ਉਹ ਮੋਹਾਲੀ ਦੇ ਏਅਰਪੋਰਟ ਰੋਡ ਵੱਲ ਮੁੜਿਆ ਤੇ ਅਚਾਨਕ ਲਾਪਤਾ ਹੋ ਗਿਆ। ਹਾਲਾਂਕਿ ਰਾਜਪੁਰਾ ਦੇ ਅਜੀਜ਼ਗੜ੍ਹ ਟੋਲ ਪਲਾਜ਼ਾ ਤੇ ਉਸ ਦੀ ਕੋਈ ਸੀਸੀਟੀਵੀ ਫੁਟੇਜ ਨਹੀਂ ਮਿਲੀ ਹੈ। ਤਾਂ ਏਅਰਪੋਰਟ ਰੋਡ ਦੀ ਇੱਕ ਸੀਸੀਟੀਵੀ ਫੁਟੇਜ ਪੁਲਿਸ ਦੇ ਕੋਲ ਪਹੁੰਚੀ ਹੈ, ਜਿਸ ਦੇ ਵਿੱਚ ਦੋ ਬਦਮਾਸ਼ ਮੋਟਰਸਾਈਕਲ ਉੱਤੇ ਤੇਜ਼ ਰਫ਼ਤਾਰ ਦੇ ਨਾਲ ਭੱਜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸਦੇ ਕਿ ਦੋਵਾਂ ਨੇ ਆਪਣੇ ਆਪ ਨੂੰ ਸ਼ਾਲਾ ਕੰਬਲਾਂ ਦੇ ਨਾਲ ਢੱਕਿਆ ਹੋਇਆ ਸੀ। ਤਾਂ ਚੰਡੀਗੜ੍ਹ ਤੇ ਪੰਜਾਬ ਪੁਲਿਸ ਦੀ ਟੀਮ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਤਾਂ ਉੱਥੇ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਬਦਮਾਸ਼ਾਂ ਨੂੰ ਰਸਤੇ ਦੀ ਪੂਰੀ ਜਾਣਕਾਰੀ ਸੀ ਤੇ ਪੂਰੀ ਯੋਜਨਾਬੰਦੀ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਅਗਰ ਕੱਲ ਦੇ ਸੈਕਟਰ ਛੱਬੀ ਬੰਬ ਬਲਾਸਟ ਦੀ ਅਗਰ ਗੱਲ ਕੀਤੀ ਜਾਵੇ, ਜਿਹੜਾ ਇੱਕ ਕਲੱਬ ਦੇ ਬਾਹਰ ਹੋਇਆ ਸੀਗਾ, ਹੁਣ ਉਹਦੀ ਇੱਕ ਨਵੀਂ ਸੀਸੀਟੀਵੀ ਫੁਟੇਜ ਜਿਹੜੀ ਹੈ ਸਾਹਮਣੇ ਆਈ ਹੈ। ਅਗਰ ਪੁਲਿਸ ਸੂਤਰਾਂ ਦੀ ਗੱਲ ਕੀਤੀ ਜਾਵੇ ਤੇ ਜਿਹੜੇ ਹਮਲਾਵਰ ਸੀਗੇ, ਜਿਨ੍ਹਾਂ ਨੇ ਉਹ ਬਲਾਸਟ ਕੀਤਾ ਸੀਗਾ, ਉਹਨਾਂ ਕੋਲ ਪੂਰੀ ਉਹਨਾਂ ਨੇ ਪਹਿਲਾਂ ਰੇਖੀ ਕੀਤੀ ਹੋਈ ਸੀਗੀ ਕਿਹੜੇ ਰਸਤੇ ਤੋਂ ਉਹਨਾਂ ਨੇ ਆਉਣਾ ਹੈ, ਕਿਹੜੇ ਰਸਤੇ ਤੋਂ ਜਾਣਾ ਹੈ। ਇਹਦਾ ਮਤਲਬ ਕਿ ਜਿਹੜਾ ਐਗਜ਼ਿਟ ਪੁਆਇੰਟ ਹੈ ਉਹ ਪਹਿਲਾਂ ਹੀ ਜਿਹੜਾ ਹੈ ਬਣਾ ਕੇ ਆਏ ਹੋ ਆਏ ਹੋਏ ਸਨ ਕਿ ਉਹਨਾਂ ਨੇ ਕਿਸ ਰੂਟ ਤੋਂ ਜਿਹੜਾ ਹੈ ਨਿਕਲਣਾ ਹੈ। ਜਦੋਂ ਉਹਨਾਂ ਨੇ ਬਲਾਸਟ ਕੀਤਾ, ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਸੈਕਟਰ ਛੱਬੀ ਤੋਂ ਉਹ ਜਿਹੜਾ ਹੈ ਹੁੰਦੇ ਹੋਏ ਨਿਕਲੇ ਉੱਥੋਂ ਤੇ ਆਪਣਾ ਟ੍ਰਿਬਿਊਨ ਚੌਂਕ ਤੋਂ, ਉਸ ਤੋਂ ਬਾਅਦ ਏਅਰਪੋਰਟ ਜਿਹੜੀ ਰੋਡ ਹੈ ਉੱਥੇ ਉਹਨਾਂ ਦੀ ਇੱਕ ਸੀਸੀਟੀਵੀ ਫੁਟੇਜ ਜਿਹੜੀ ਹੈ ਸਾਹਮਣੇ ਆਈ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈ ਅਗਰ ਪੁਲਿਸ ਸੂਤਰਾਂ ਦੀ ਗੱਲ ਕੀਤੀ ਜਾਵੇ ਤੇ ਰਾਜਪੁਰੇ ਵੱਲ ਨੂੰ ਉਹ ਜ਼ਰੂਰ ਗਏ ਨੇ, ਮਗਰ ਰਾਜਪੁਰੇ ਅਗਰ ਟੋਲ ਪਲਾਜ਼ਾ ਦੀ ਗੱਲ ਕੀਤੀ ਜਾਵੇ ਤੇ ਉੱਥੇ ਜਿਹੜੀ ਹੈ ਉਹਨਾਂ ਦੀ ਵੀਡੀਓ ਜਿਹੜੀ ਹੈ ਆਪਣਾ ਜਿਹੜੀ ਸੀਸੀਟੀਵੀ ਦੇ ਵਿੱਚ ਕੋਈ ਵੀਡੀਓ ਜਿਹੜੀ ਹੈ ਉਹ ਨਹੀਂ ਦਿਖਾਈ ਦੇ ਰਹੀ, ਕਿਉਂਕਿ ਰਾਜਪੁਰੇ ਤੋਂ ਪਹਿਲਾਂ ਇੱਕ ਜ਼ਰੂਰ ਟੋਲ ਪਲਾਜ਼ਾ ਹੈਗਾ। ਤੇ ਲਗਾਤਾਰ ਜਿਹੜਾ ਹੈ ਹੁਣ ਸੀਸੀਟੀਵੀ ਜਿਹੜੇ ਨੇ ਖੰਗਾਲੇ ਜਾ ਰਹੇ ਨੇ। ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਜਿਹੜੇ ਹਮਲਾਵਰ ਨੇ ਉਹ ਮੋਟਰਸਾਈਕਲ ਤੇ ਸਵਾਰ ਹਨ ਤੇ ਉਹਨਾਂ ਨੇ ਕੰਬਲ ਦੀ ਬੁਕਲੀ ਮਾਰੀ ਹੋਈ ਹੈ। ਹਾਲਾਂਕਿ ਇਸ ਪੂਰੇ ਘਟਨਾ ਦੀ ਅਗਰ ਗੱਲ ਕੀਤੀ ਜਾਵੇ ਤੇ ਜ਼ਰੂਰ ਲਾਰੈਂਸ ਗਰੁੱਪ ਵੱਲੋਂ ਜਿਹੜੀ ਹੈ ਇਸ ਪੂਰੇ ਘਟਨਾ ਦੀ ਜਿਹੜੀ ਹੈ ਜ਼ਿੰਮੇਵਾਰੀ ਕੱਲ ਦੇਰ ਰਾਤ ਹੀ ਜਿਹੜੀ ਹੈ ਲੈ ਲਿੱਤੀ ਗਈ ਸੀਗੀ, ਮਗਰ ਹੁਣ ਇੱਕ ਨਈ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਜਿਹੜੇ ਹਮਲਾਵਰ ਹੈ ਜਦੋਂ ਉਹ ਆਪਣੀ ਘਟਨਾ ਨੂੰ, ਜਦੋਂ ਹਮਲੇ ਨੂੰ ਅੰਜਾਮ ਦਿੰਦੇ ਨੇ, ਜਦੋਂ ਉੱਥੇ ਬਲਾਸਟ ਕਰਦੇ ਨੇ ਤੇ ਉਸ ਤੋਂ ਬਾਅਦ ਉਹ ਉੱਥੋਂ ਭੱਜ ਜਾਂਦੇ ਨੇ। ਤੇ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਮੋਹਾਲੀ ਵੱਲੋਂ ਜਿਹੜੇ ਨੇ ਉਹ ਭੱਜੇ ਨੇ। ਇਸ ਤੋਂ ਪਹਿਲਾਂ ਵੀ ਕਈ ਵਾਰੀ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਕੋਈ ਅਗਰ ਅਪਰਾਧਿਕ ਗਤੀਵਿਧੀ ਨਾਲ ਦੇ ਨਾਲ ਕੋਈ ਜੁੜਿਆ ਹੋਇਆ ਵਿਅਕਤੀ ਹੈ, ਅਗਰ ਉਹ ਮੋਹਾਲੀ ਦੇ ਵਿੱਚ ਕੋਈ ਅਟੈਕ ਕਰਦਾ ਹੈ ਜਾਂ ਮੋਹਾਲੀ ਦੇ ਆਸ-ਪਾਸ ਦੇ ਏਰੀਆ ਦੇ ਵਿੱਚ ਅਟੈਕ ਕਰਦਾ ਹੈ ਤੇ ਚੰਡੀਗੜ੍ਹ ਦੀ ਰਾਹੀਂ ਜਿਹੜਾ ਹੈ ਉਹ ਜ਼ੀਰਕਪੁਰ ਹੋ ਕੇ ਨਿਕਲ ਜਾਂਦਾ ਹੈ। ਤੇ ਜਿਹੜਾ ਹੁਣ ਚੰਡੀਗੜ੍ਹ ਦੇ ਵੀ ਜਿਹੜਾ ਅਟੈਕ ਹੋਇਆ ਹੈ ਤੇ ਉਹਦੇ ਵਿੱਚ ਵੀ ਜਿਹੜੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਹਦੇ ਵਿੱਚ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਹੈ ਕਿ ਚੰਡੀਗੜ੍ਹ ਤੋਂ ਹੁੰਦੇ ਹੋਏ ਜਿਹੜਾ ਉਹ ਮੋਹਾਲੀ ਦੇ ਵਿੱਚ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਏਅਰਪੋਰਟ ਰੋਡ ਤੇ ਚੜ੍ਹਦੇ ਨੇ ਤੇ ਏਅਰਪੋਰਟ ਰੋਡ ਦੀ ਵੀ ਸਾਰੇ ਸੀਸੀਟੀਵੀ ਫੁਟੇਜ ਜਿਹੜੀਆਂ ਨੇ ਖੰਗਾਲੀਆਂ ਗਏ ਨੇ। ਉੱਥੇ ਮੋਹਾਲੀ ਤੇ ਚੰਡੀਗੜ੍ਹ ਪੁਲਿਸ ਜਿਹੜੀ ਹੈ ਉਹ ਵੀ ਜਿਹੜੀ ਹੈ ਤਲਾਸ਼ ਕਰ ਰਹੀ ਹੈ। ਕਹਿ ਸਕਦੇ ਹਾਂ ਕਿ ਜ਼ਰੂਰ ਜੁਆਇੰਟ ਆਪਰੇਸ਼ਨ ਚੱਲ ਰਿਹਾ ਹੈ ਤੇ ਲਗਾਤਾਰ ਜਿਹੜੇ ਹਮਲਾਵਰ ਹੈ ਉਹਨਾਂ ਨੂੰ ਲੱਭਿਆ ਜਾ ਰਿਹਾ ਹੈ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ ਕਿ ਉਹ ਕਿਸ ਤਰਫ ਜਿਹੜੇ ਨੇ ਨਿਕਲੇ ਨੇ। ਤੇ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਮੋਹਾਲੀ, ਜਦੋਂ ਉਹਨਾਂ ਨੇ ਚੰਡੀਗੜ੍ਹ ਤੋਂ ਚੰਡੀਗੜ੍ਹ ਦੇ ਵਿੱਚ ਬਲਾਸਟ ਕੀਤਾ ਤਾਂ ਉਸ ਤੋਂ ਬਾਅਦ ਜਿਹੜਾ ਹੈ ਮੋਹਾਲੀ ਦੇ ਵਿੱਚ ਨਿਕਲੇ। ਜਾਂ ਤਾਂ ਹੋ ਸਕਦਾ ਹੈ ਕਿ ਉਹ ਰਾਜਪੁਰੇ ਵੱਲ ਸਾਈਡ ਗਏ ਹੈ ਜਾਂ ਫਿਰ ਉਹ ਅੰਬਾਲੇ ਵਾਲੀ ਸਾਈਡ ਗਏ ਹੈ। ਹੁਣ ਇਨਵੈਸਟੀਗੇਸ਼ਨ ਦਾ ਵਿਸ਼ੇ ਹੈ, ਦੇਖਣਾ ਹੋਵੇਗਾ ਕਿ ਜਲਦ ਇਹਦੇ ਵਿੱਚ ਜਿਹੜੀਆਂ ਨੇ ਗ੍ਰਿਫਤਾਰੀਆਂ ਹੁੰਦੀਆਂ ਨੇ ਜਾਂ ਫਿਰ ਪੁਲਿਸ ਦੇ ਜਿਹੜੇ ਨੇ ਜਿਹੜੇ ਟਾਊਟ ਜਿਹੜੇ ਕੰਮ ਕਰ ਰਹੇ ਉਹਨਾਂ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਕੀ ਨਿਕਲ ਕੇ ਆਉਂਦਾ ਹੈ ਜਲਦੀ ਜਿਹੜਾ ਹੈ। ਮਗਰ ਪੁਲਿਸ ਇਸ ਗੱਲ ਦਾ ਦਾਅਵਾ ਕਰ ਰਹੀ ਹੈ ਕਿ ਜਲਦ ਜਿਹੜੀ ਹੈ ਗ੍ਰਿਫਤਾਰੀ ਕਰ ਲਿੱਤੀ ਜਾਵੇਗੀ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਨੀਲ ਤੇ ਵਿਜੇ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ ਦੀ ਰਿਪੋਰਟ।
ਦਰਸ਼ਕਾਂ ਨੂੰ ਬਾਬਤ ਮੇਰੇ ਨਾਲ ਚੰਡੀਗੜ੍ਹ ਤੋਂ ਅਮਿਤ ਜੁੜ ਗਏ ਨੇ। ਅਮਿਤ, ਚੰਡੀਗੜ੍ਹ ਸੈਕਟਰ ਛੱਬੀ ਕਲੱਬ ਦੇ ਬਲਾਸਟ ਮਾਮਲੇ ਵਿੱਚ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਂ ਕੀ ਕੁਝ ਜਾਣਕਾਰੀ ਹੈ?
ਹਾਂ ਬਿਲਕੁਲ ਕਰਨ, ਅਗਰ ਗੱਲ ਕੀਤੀ ਜਾਵੇ ਜਿਹੜਾ ਕੱਲ ਚੰਡੀਗੜ੍ਹ ਸੈਕਟਰ ਛੱਬੀ ਦੇ ਵਿੱਚ ਜਿਹੜਾ ਬਲਾਸਟ ਹੋਇਆ ਸੀ, ਉਹਦੇ ਵਿੱਚ ਜਿਹੜੀ ਹੈ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਦੋ ਨਵੀਂ ਸੀਸੀਟੀਵੀ ਜਿਹੜੀਆਂ ਨੇ ਸਾਹਮਣੇ ਆਈਆਂ, ਉਹਦੇ ਵਿੱਚ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਹੈ ਕਿ ਐਗਜ਼ਿਟ ਪਲਾਨ ਜਿਹੜਾ ਹੈ ਪਹਿਲਾਂ ਹੀ ਬਣਾਇਆ ਗਿਆ ਸੀਗਾ। ਜਦੋਂ ਬਲਾਸਟ ਕਰਦੇ ਨੇ, ਪੂਰੀ ਘਟਨਾ ਨੂੰ ਅੰਜਾਮ ਅੰਜਾਮ ਦਿੰਦੇ ਨੇ ਤੇ ਉਸ ਤੋਂ ਬਾਅਦ ਏਅਰਪੋਰਟ ਰੋਡ ਤੇ ਉਹ ਪਹੁੰਚਦੇ ਨੇ, ਟ੍ਰਿਬਿਊਨ ਹੁੰਦੇ ਹੋਏ ਨਿਕਲਦੇ ਨੇ ਤੇ ਬਿਲਕੁਲ ਸਾਰੀ ਸੀਸੀਟੀਵੀ ਫੁਟੇਜ ਜਿਹੜੀ ਹੈ ਚੰਡੀਗੜ੍ਹ ਪੁਲਿਸ ਦੇ ਕੋਲ ਹੈ। ਹਾਲਾਂਕਿ ਅਗਰ ਗੱਲ ਕੀਤੀ ਜਾਵੇ ਅੱਗੇ ਦਾ ਉਹ ਕਿੱਧਰ ਨੂੰ ਨਿਕਲਦੇ ਨੇ, ਕਿਉਂਕਿ ਰਾਜਪੁਰੇ ਤੋਂ ਪਹਿਲਾਂ ਇੱਕ ਟੋਲ ਆਂਦਾ, ਉੱਥੇ ਜਿਹੜੀ ਹੈ ਉਹਨਾਂ ਦੀ ਐਕਟੀਵਿਟੀ ਜਿਹੜੀ ਹੈ ਨਹੀਂ ਦਿਖਾਈ ਦਿੰਦੀ, ਕੋਈ ਫੁਟੇਜ ਨਹੀਂ ਦਿਖਾਈ ਦੇ ਰਹੀ, ਤੇ ਜਾਂ ਤਾਂ ਉਹ ਆਸ-ਪਾਸ ਦੇ ਜਿਹੜੇ ਪਿੰਡ ਹੈ ਉਨ ਪਿੰਡਾਂ ਦੇ ਵਿੱਚ ਹੈ। ਪੁਲਿਸ ਟੀਮ ਵੀ ਜਿਹੜੀ ਹੈ ਲਗਾਤਾਰ ਜਿਹੜੀ ਹੈ ਛਾਣਬੀਨ ਕਰ ਰਹੀ ਹੈ ਤੇ ਨਾਲ ਜਾਂ ਹੋ ਸਕਦਾ ਹੈ ਕਿ ਹਰਿਆਣਾ ਵੱਲ ਉਹਨਾਂ ਨੇ ਕੂਚ ਕੀਤੀ ਹੋਵੇ ਤੇ ਜਾਂ ਹਰਿਆਣਾ ਦੇ ਜਿਹੜੇ ਬਾਰਡਰਸ ਨੇ ਉੱਥੇ ਵੀ ਸੀਸੀਟੀਵੀ ਫੁਟੇਜ ਨੂੰ ਜਿਹੜਾ ਹੈ ਖੰਗਾਲਿਆ ਜਾ ਰਿਹਾ ਹੈ ਤੇ ਪੁਲਿਸ ਵੀ ਦਾਅਵਾ ਕਰ ਰਹੀ ਹੈ ਕਿ ਜਲਦ ਜਿਹੜੀ ਹੈ ਗ੍ਰਿਫਤਾਰੀਆਂ ਹੋ ਸਕਦੀਆਂ। ਨਾਲ ਹੀ ਦੱਸਣਾ ਚਾਹੂੰਗਾ ਕਿ ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਜਿਹੜੀ ਹੈ ਉਹ ਜੁਆਇੰਟ ਆਪਰੇਸ਼ਨ ਵੀ ਜਿਹੜਾ ਹੈ ਕਰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਮੋਹਾਲੀ ਦੇ ਵਿੱਚ ਜਿਹੜਾ ਉਹਨਾਂ ਦੀ ਗਤੀਵਿਧੀ ਜਿਸ ਤਰ੍ਹਾਂ ਦੇਖਣ ਨੂੰ ਮਿਲੀ ਸੀਗੀ ਤੇ ਅਸੀਂ ਕਹਿ ਸਕਦੇ ਹਾਂ ਕਿ ਦੋਨੋਂ ਪੁਲਿਸ ਜਿਹੜੀਆਂ ਨੇ ਲਗਾਤਾਰ ਜਿਹੜੀਆਂ ਨੇ ਛਾਨਬੀਨ ਜਿਹੜੇ ਨੇ ਛਾਪੇਮਾਰੀ ਕਰਦੀ ਹੋਈ ਦਿਖਾਈ ਦੇ ਰਹੀ ਹੈ। ਜੀ ਕਰਨ।
ਜੀ ਜਮੀ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।